ਇੱਕ ਬੰਦੇ ਨੇ ਬਹੁਤ ਨੌਲੇਜ ਦੀਆਂ ਗੱਲਾਂ ਦੱਸੀਆਂ, ਮਣੀ ਨੇ ਬਾਈ, ਲੁਧਿਆਣੇ ਵਾਲੇ ਨੇ। ਉਹਨੇ ਕਬੂਤਰ ਦੇ ਨੱਕ ਤੋਂ ਲੈ ਕੇ ਉਹਨੇ ਪੈਰ ਦੇ ਨਹੁੰ ਤੱਕ ਉਹਨੇ ਬਹੁਤ ਨੌਲੇਜ ਦਿੱਤੀ ਆ। ਉਹ ਬੰਦੇ ਨੂੰ ਵਾਕਈ ਗਿਆਨ ਹੈਗਾ ਕਬੂਤਰਬਾਜੀ। ਹੁਣ ਵਿੱਚ ਬੰਦੇ ਕੀ ਆ, ਹੁਣ ਗੱਲਾਂ ਉੱਥੇ ਹੀ ਆਏ ਨੇ, ਅਗਲਾ ਕਹਿੰਦਾ ਬਾਜੀ ਤਾਂ ਕਦੇ ਜਿੱਤਿਆ ਨਹੀਂ। ਜਦੋਂ ਕੋਈ ਗੱਲ ਕਰ ਲੈ, ਕਿਸੇ ਬੰਦੇ ਦੀ ਕਰ ਲੈ, ਜੇ ਕੋਈ ਦੱਸਦਾ ਜਾਂ ਕੋਈ ਹੋਰ ਆ, ਅਗਲਾ ਗੱਲਾਂ ਕਰਨ ਲੱਗ ਜਾਂਦਾ ਵੀ ਤੁਸੀਂ ਕਿੰਨੀਆਂ ਕੁ ਜਿੱਤੇ ਬਈ। ਜੇ ਤੁਹਾਨੂੰ ਕੋਈ ਦੱਸਦਾ, ਉਹਦੇ ਕੋਲ ਨੌਲੇਜ ਦੀ ਚੀਜ਼ ਆ, ਜੇ ਜਿੱਤਿਆ ਨਹੀਂ ਤਾਂ ਉਹਦੇ ਕੋਲੇ ਬਾਈ ਕੋਈ ਮਜਬੂਰੀ ਹੋਣੀ, ਉਹ ਬੰਦਾ ਲੀਡਰੀ ਦੇ ਵਿੱਚ ਪਿਆ ਹੋਇਆ। ਠੀਕ ਹੈ, ਬਾਜ਼ੀਆਂ ਛੱਡਦਾ, ਚੱਲ ਆਪਦੀਆਂ ਜਿੰਨੀਆਂ ਕੁ ਹੈਗਾ ਠੀਕ ਹੈ, ਜਿੱਤ ਲੈਂਦਾ, ਹਾਰ ਜਾਂਦਾ, ਉਹ ਚੱਲੀ ਜਾਂਦਾ, ਸਾਰੇ ਹੀ ਜਿੱਤਦੇ ਹਾਰਦੇ ਆ। ਬਸ ਇੰਨਾ ਕੁ ਆ ਵੀ ਮਾੜੇ ਬੰਦੇ ਬੰਨੀ ਪਾਣੀ ਥੋੜ੍ਹਾ ਜਿਹਾ ਵੱਧ ਵਗਦਾ। ਤਕੜਾ 100 ਛੱਡਦਾ ਤੇ 10 ਜਿੱਤੇ, ਉਹਨੂੰ ਕੋਈ ਨਹੀਂ ਬੋਲਦਾ, ਉਹਨੂੰ ਸਗੋਂ 2 ਲੱਖ ਦੇ ਕੇ ਆਉਂਦਾ ਅਗਲਾ। ਤੇ ਜੇ ਮਾੜਾ ਵਿਚਾਰਾ 20 ਛੱਡ ਕੇ ਜੇ 4 ਹਾਰ ਜਾਵੇ ਨਾ, 16 ਜਿੱਤ ਜੇ, ਤਾਂ ਉਹਨੂੰ 4 ਹਰੀਆਂ ਵੀ ਗਿਣਾਈ ਜਾਂਦੇ ਰਹਿੰਦੇ ਆ। ਵਿੱਚ ਮਾੜੇ ਬੰਦੇ ਬਾਹਲੇ ਨੇ ਬਾਈ, ਛੋਟੀਆਂ ਬਾਜ਼ੀਆਂ ਛੱਡਦੇ ਨੇ। ਮੇਰੇ ਆਪਦੇ ਮਿੱਤਰ ਵੀ ਨੇ ਬਹੁਤ ਵਿੱਚ, ਜਿਹੜੇ 15 15, 20 20 ਬਾਜ਼ੀਆਂ ਛੱਡਦੇ ਤੇ ਅੱਧ ਤੋਂ ਵੱਧ ਜਿੱਤਦੇ ਆ। ਕਾਰਨ ਕੀ? ਉਹ ਛੋਟੀਆਂ ਬਾਜ਼ੀਆਂ ਹੁੰਦੀਆਂ, ਓਨੇ ਕੁ ਕਲੱਬ ਹੁੰਦਾ, ਉੱਥੇ ਜੇ ਰਿਕਾਰਡਿੰਗਾਂ ਪੈਂਦੀਆਂ, ਨਾ ਉਹ ਕੋਈ ਲੈਬ ਚੱਲਦਾ ਨਾ ਕੁਛ ਹੋਰ, ਉਹ ਓਨਾ ਕੁ ਨਾਂ ਹੁੰਦਾ ਉਹਨਾਂ ਦਾ। ਵੱਡੀਆਂ ਬਾਜ਼ੀਆਂ ਨੇ, 12 13 ਕਬੂਤਰ ਇੱਕ ਬੰਦੇ ਦੇ ਹੋ ਜਾਂਦੇ ਆ ਕਈ ਵਾਰੀ ਤਾਂ, ਤੇ ਉੱਪਰ ਦਾ ਇੱਕ ਆ, ਕਈ ਵਾਰੀ ਇੱਕ ਵੀ ਨਹੀਂ ਉੱਪਰਦਾ। ਉੱਥੇ ਕੀ ਆ, ਜਦੋਂ ਇਕੱਲਾ ਰਹਿੰਦਾ ਫਿਰ ਉਹ 12 13 ਜਿਹੜੇ ਛੱਡੇ ਹੁੰਦੇ ਆ ਲੁਕੇ ਰਹਿ ਜਾਂਦੇ ਆ, ਜਾਂ ਜਿਹੜੀਆਂ ਹਰੇ ਹੁੰਦੇ ਆ ਢਕੇ ਰਹਿ ਜਾਂਦੀਆਂ। ਕਈ ਵਾਰੀ ਤਾਂ ਵਿੱਚ ਬੰਦੇ ਪੰਜ ਪੰਜ ਛੇ ਛੇ ਕਬੂਤਰ ਘਰੋਂ ਜਾਂਦੇ ਆ ਇੱਕ ਦਿਨ ਦੇ, ਤੇ ਉਹ ਛੇ ਵੀ ਨਹੀਂ ਪਾਰ ਲੱਗਦੇ। ਕਾਰਨ ਸੱਚ ਥੋੜ੍ਹਾ ਜਿਹਾ ਚੁੱਭਦਾ ਬਾਈ, ਕੌੜਾ ਹੁੰਦਾ। ਤੇ ਮਾੜੇ ਬੰਦੇ ਨੂੰ ਹਰੇਕ ਯਾਰ ਦਬਾਉਂਦਾ, ਹਰੇਕ ਡਰਾਉਂਦਾ, ਹਰੇਕ ਉਹਦੇ ਖਿਲਾਫ ਵੀ ਬੋਲਦਾ। ਤਕੜ ਜਿਹੜਾ ਤਾਂ ਪਤਾ ਨਾ ਵੀ ਇਹ ਨੱਕ ਦੀ ਕਰੂੰਬਲੀ ਕੁੱਟੂਗਾ ਤੇ ਤਸੀਰ ਭੰਨੂ, ਤੇ ਉਹਨੂੰ ਬਾਈ ਡਰਦਾ ਕੋਈ ਨਹੀਂ ਕੁਛ ਬੋਲਦਾ। ਅੱਜ ਕੱਲ੍ਹ ਸਮਾਂ ਹੀ ਇਹੋ ਜਿਹਾ ਹੋਇਆ ਪਿਆ, ਜਿਹਦਾ ਜਿੰਨਾ ਕਰਦਾ ਨਾ ਬੰਦਾ, ਉਹ ਓਨਾ ਹੀ ਬਾਈ ਉਹਨੂੰ ਮਾੜਾ ਸਮਝਦਾ, ਓਨਾ ਹੀ ਉਹਨੂੰ ਮਾੜਾ ਕਹਿੰਦਾ। ਮੈਂ ਬਹੁਤ ਬੰਦੇ ਦੇਖਿਆ, ਮੈਨੂੰ ਕਈ ਵਾਰੀ ਕੋਈ ਗੱਲ ਹੋ ਜਾਂਦੀ ਹੈ, ਮੈਂ ਬਹੁਤ ਬੰਦੇ ਦੇ ਕਮੈਂਟ ਕਰ ਦਿੰਦਾ ਜਦੋਂ ਕੋਈ ਕਿਸੇ ਦੇ ਖਿਡਾਰੀ ਦੇ ਪ੍ਰਤੀ, ਮੈਂ ਉਹ ਬੰਦੇ ਨੂੰ ਫੋਨ ਵੀ, ਨੰਬਰ ਵੀ ਲੈ ਲੈਂਦਾ, ਫੋਨ ਵੀ ਲਾ ਲੈਂਦਾ। ਤੇ ਵਿੱਚ ਤਾਂ ਬੰਦਿਆਂ ਦੀ ਚੱਲ ਕੋਈ ਗੱਲਾਂ ਹੁੰਦੀਆਂ, ਕੋਈ ਹੋਈ ਵੀ ਹੁੰਦੀ ਲੜਾਈ, ਵਿੱਚ ਬੰਦੇ ਇਹੋ ਜਿਹੇ ਹੁੰਦੇ ਆ ਬਾਈ, ਉਹ ਸੁਣੀਆਂ ਸੁਣਾਈਆਂ ਹੀ ਗੱਲਾਂ ਹੁੰਦੀਆਂ। ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਵੀ ਬਾਈ ਤੁਸੀਂ ਕਿਤੇ ਮਿਲੇ ਹੋ ਬੰਦੇ ਨੂੰ? ਬਾਈ ਅਸੀਂ ਮਿਲੇ ਨਹੀਂ। ਬਾਈ ਤੁਸੀਂ ਇਹਦੇ ਬਾਰੇ ਫਿਰ ਆਹ ਗੱਲਾਂ ਕਿਉਂ ਕਰੀ ਜਾਂਦੇ ਹੋ? ਕਮੈਂਟ ਕਰਿਆ ਬਾਈ ਆਹ ਗੱਲ ਇਹਨੇ ਐਂ ਕਰੇ, ਤੁਹਾਡੇ ਨਾਲ ਹੋਈ ਨਹੀਂ ਹੋਈ? ਮੈਂ ਕਿਹਾ ਬਾਈ ਜਦੋਂ ਤੁਸੀਂ ਕਿਸੇ ਦੀ ਸੁਣੀ ਸੁਣਾਈ ਕਰਦੇ, ਕੀ ਪਤਾ ਗੱਲ ਵਿੱਚ। ਹੁਣ ਐਤਕੀ ਵੀ ਬਹੁਤ ਖਿਡਾਰੀਆਂ ਦੇ ਵਿੱਚ ਕਈਆਂ ਦੇ ਗੱਲਾਂ ਉੱਡੀਆਂ ਨੇ ਹਵਾ, ਪਰ ਉਹ ਜਦੋਂ ਅਸਲੀਅਤ ਪਤਾ ਲੱਗਣੀ ਆ ਨਾ ਲੋਕਾਂ ਨੂੰ, ਗੱਲਾਂ ਕੁਝ ਹੋਰ ਹੋਣੀਆਂ। ਉਹ ਮੈਂ ਕਹਿੰਦਾ ਉਹ ਭਲੇ ਮਾਨਸ ਜਿਹੜੇ ਚੁੱਪ ਬੰਦੇ ਰਹਿ ਜਾਂਦੇ, ਅਗਲਾ ਕਹਿੰਦਾ ਛੱਡ ਵੀ ਕਾਹਨੂੰ। ਤੇ ਮੈਂ ਕਹਿੰਦਾ ਵੀ ਸੱਚ ਰੌਲਾ ਬਾਅਦ ਚ ਪਾਉਣ ਨਾਲੋਂ ਆਪਦਾ ਮੌਕੇ ਦੇ ਉੱਤੇ ਨਿਪਟਾਰਾ ਹੋਣਾ ਚਾਹੀਦਾ। ਤੇ ਚਲੋ ਬਾਹਲੀ ਗੱਲ ਨਹੀਂ ਕਰਦੇ, ਆਪਾਂ ਮਨੀ ਦੀ ਗੱਲ ਕਰਦੇ ਹਾਂ ਵੀ ਉਹਨੇ ਪਰਾਂ ਦਾ ਉਹਨੇ ਦੱਸਿਆ ਬੰਦੇ ਨੇ। ਮੈਂ ਗੋਰਿਆਂ ਨੂੰ ਦੇਖਦਾ ਹੁੰਦਾ ਸੀ ਇਹ ਚੀਜ਼ ਦੇ ਬਾਰੇ, ਤੇ ਮੈਂ ਪਹਿਲਾਂ ਵੀ ਹੁਣ ਵੀ ਮੈਂ ਟਰਾਂਸਲੇਟ ਕਰਨਾ ਤੇ ਉਹ ਆਉਂਦੀ ਵੀ ਡਿਕਸ਼ਨਰੀ ਬਾਈ, ਫੋਨ ਦੇ ਵਿੱਚ ਵੀ ਭਰੀ ਜਾਂਦੀ, ਜੇ ਕਿਸੇ ਨੇ ਸਰਚ ਕਰਨਾ ਹੋਵੇ ਕੁਝ ਵੀ ਕਰ ਸਕਦੇ ਹੋ ਤੁਸੀਂ। ਉਹਦੇ ਵਿੱਚ ਪਰਾਂ ਦੇ ਵਿੱਚ ਬਾਈ ਮਣੀ ਨੇ ਵੀ ਦੱਸਿਆ ਵੀ ਕਬੂਤਰ ਦੇ ਪਰਾਂ ਦੇ ਵਿੱਚ ਪਤਾ ਲੱਗਦਾ ਵੀ ਕਬੂਤਰ ਲੰਬੀ ਉੱਡਣ ਵਾਲਾ, ਉੱਚਾ ਉੱਡਣ ਵਾਲਾ ਜਾਂ ਕਿਵੇਂ ਉੱਡਣ ਵਾਲਾ, ਕਿੰਨੇ ਕੁ ਠਹਿਰਾਓ ਵਾਲਾ ਤੇ ਕਿੰਨਾ ਕੁ ਇਹ ਭੱਜੂ ਭੱਜੂ ਕਰਨ ਵਾਲਾ।
ਠੀਕ ਹੈ। ਜਦੋਂ ਆਪਾਂ ਕਬੂਤਰ ਨੂੰ ਆਪਾਂ ਜੋੜੇ ਲਾਉਣੇ ਆ, ਕੁਆਲਟੀਆਂ ਤਾਂ ਹੋਣ ਨਾ ਕਬੂਤਰ ਦੇ ਵਿੱਚ। ਚਲੋ ਉਡਾਏ ਬਿਨਾਂ ਆਪਾਂ ਨੂੰ ਨਹੀਂ ਪਤਾ ਲੱਗਿਆ ਚੰਗੇ ਮਾੜੇ ਕਬੂਤਰ ਦਾ, ਉਡਾ ਕੇ ਪਤਾ ਲੱਗਣਾ, ਪਰ ਕੁਆਲਿਟੀ ਤਾਂ ਹੋਵੇ ਨਾ, ਆਪਾਂ ਨੂੰ ਪਤਾ ਤਾਂ ਲੱਗਿਆ ਕਬੂਤਰ ਬੈਠੇ 'ਚ ਕੁਆਲਿਟੀ ਹੈਗੀ, ਆਹ ਕਬੂਤਰ 'ਚ ਗੁਣ ਹੈ, ਠੀਕ ਆ, ਆਹ ਪਰ ਨੇ ਇਹਦੇ, ਆਹ ਐਂ ਆ, ਸਾਰਾ ਕੁਝ ਪਤਾ ਹੋਵੇ ਆਪਾਂ ਨੂੰ, ਠੀਕ ਆ। ਉਹ ਜਾਣੀ ਕਿ ਅੱਡੋ ਅੱਡ ਜਾਨਵਰਾਂ ਦੇ, ਜਿਵੇਂ ਹੁਣ ਚਿੜੀ ਦੇ ਪਰ ਨੇ ਉਹ ਕਿਵੇਂ ਉੱਡਦੀ ਆ, ਤੋਤੇ ਦੇ ਪਰ ਨੇ ਉਹ ਕਿਵੇਂ ਉੱਡਦਾ, ਤਿੱਖਾ ਤਿੱਖਾ ਐਂ ਉੱਡੀ ਜਾਂਦਾ ਰਹਿੰਦਾ, ਉਹ ਤਿੱਖੇ ਪਰ ਨੇ। ਘੁੱਗੀ ਦੇ ਕਿਵੇਂ ਨੇ, ਗੋਲਿਆਂ ਦੇ ਕਿਵੇਂ ਨੇ, ਬਾਜ਼ ਦੇ ਕਿਵੇਂ ਨੇ, ਵੈਰੀ ਦੇ ਕਿਵੇਂ ਨੇ, ਬਾਜ਼ ਐਂ ਖੜ ਜਾਂਦਾ ਇੱਕ ਥਾਂ ਤੇ ਜਾ ਕੇ, ਜਦੋਂ ਐਂ ਮਾਰਦਾ ਇੱਕ ਥਾਂ ਤੇ ਕਿੰਨਾ ਕਿੰਨਾ ਟਾਈਮ ਖੜਦਾ। ਉਹ ਚੀਜ਼ਾਂ ਮੈਟਰ ਕਰਦੀਆਂ ਨੇ ਭੱਜਣ ਦੇ ਵਿੱਚ ਵੀ, ਕਬੂਤਰ ਦੇ ਖੜਨ ਦੇ ਵਿੱਚ ਵੀ ਤੇ ਉਡਾਣ ਦੇ ਵਿੱਚ ਵੀ। ਤੇ ਫਿਰ ਕਬੂਤਰ ਦੇ ਪਰ ਕਿੰਨੇ ਕੁ ਪਤਲੇ ਤੇ ਮੋਟੇ ਨੇ। ਜਿਹਦੇ ਕਬੂਤਰ ਦੇ ਥੱਲੇ ਹੱਥ ਦੀਂਹਦਾ, ਬਾਈ ਗੁਲਜ਼ਾਰ ਨੇ ਦੱਸਿਆ ਸੀ ਜਿਵੇਂ ਵੀ ਹੱਥ ਦੀਂਹਦਾ, ਉਹ ਕਬੂਤਰ ਦੇ ਪਰ ਚੰਗੇ ਆ। ਇਹ ਗੱਲ ਬਾਈ ਗੁਲਜ਼ਾਰ ਨੇ ਦੱਸੀ। ਗੱਲਾਂ ਤਾਂ ਬਹੁਤ ਖਿਡਾਰੀਆਂ ਦੱਸੀਆਂ, ਉਹ ਵਿੱਚ ਬੰਦੇ ਕਹਿੰਦੇ ਵੀ ਕੋਈ ਦੱਸਦਾ ਨਹੀਂ, ਦੱਸਦੇ ਬਹੁਤ ਨੇ, ਪਰ ਆਪਾਂ ਨੂੰ ਨਾ ਜਦੋਂ ਪਤਾ ਨਹੀਂ ਹੁੰਦਾ ਕਿਸੇ ਗੱਲ ਦਾ, ਉਦੋਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਇਹ ਤਾਂ ਝੂਠ ਬੋਲਦੇ ਨੇ। ਜਦੋਂ ਆਪਾਂ ਨੂੰ ਖੇਡ ਬਾਰੇ ਗਿਆਨ ਹੁੰਦਾ ਜਾਂ ਕਿਸੇ ਨੌਲੇਜ ਬਾਰੇ ਪਤਾ ਲੱਗਦਾ ਨਾ, ਉਦੋਂ ਨੂੰ ਸਮਾਂ ਹੋ ਜਾਂਦਾ ਜਦੋਂ ਆਪਾਂ ਨੂੰ ਇਹ ਚੀਜ਼ ਦੇ ਵਿੱਚ ਸਿੱਖਣ ਲੱਗ ਜਾਂਦੇ ਹਾਂ, ਆਪਾਂ ਸਿੱਖ ਜਾਂਦੇ ਹਾਂ ਥੋੜ੍ਹਾ ਥੋੜ੍ਹਾ, ਫੇਰ ਆਪਾਂ ਨੂੰ ਪਤਾ ਲੱਗਦਾ ਵੀ ਯਾਰ ਉਦੋਂ ਆਹ ਗੱਲ ਉਹ ਬੰਦੇ ਨੇ ਕਰੀ ਸੀ, ਉਹ ਸਹੀ ਸੀ। ਇਹ ਅਣਜਾਣ ਬੰਦੇ ਨੂੰ ਤਾਂ ਬਾਈ ਹਰੇਕ ਗੱਲ ਝੂਠ ਹੀ ਲੱਗੂ, ਚਾਹੇ ਉਹ ਕੋਈ ਵੀ ਹੋਵੇ, ਠੀਕ ਆ। ਮੈਨੂੰ ਪਤਾ ਵੀ ਸੱਚ ਦੱਸਿਆ ਜਾਂ ਨਹੀਂ ਦੱਸਿਆ, ਕਿਉਂਕਿ ਵਿੱਚ ਬੰਦੇ ਤਾਂ ਖਿਡਾਰੀ ਇਹੋ ਜਿਹੇ ਨੇ ਜਿਹੜੇ ਮਗਰੋਂ ਮੈਨੂੰ ਫੋਨ ਲਾ ਕੇ ਵੀ ਕਹਿੰਦੇ ਆ ਵੀ ਯਾਰ ਆਹ ਗੱਲ ਵਿੱਚੋਂ ਕੱਟ ਦੀਂ ਤੇ ਸਾਥੋਂ ਇਹ ਗੱਲ ਕਰੀ ਗਈ। ਮੈਂ ਕਹਿੰਦਾ ਬਈ ਨਹੀਂ, ਮੈਂ ਆਇਆ ਕਾਹਦੀ ਖਾਤਰ ਸੀ, ਇਹੀ ਤਾਂ ਕਰਨ ਆਏ ਸੀ, ਹੋਰ ਮੈਂ ਕੀ ਕਰਾਉਣਾ ਸੀ, ਹਨਾ। ਤੇ ਉਹ ਚੀਜ਼ ਆ। ਫਿਰ ਉਦੋਂ ਬਾਅਦ ਮਣੀ ਬਾਈ ਨੇ ਦੱਸਿਆ ਸੀਗਾ, ਉਹ ਚੀਜ਼ ਪਰਾਂ ਵਾਲੀ ਹੋ ਗਈ। ਪਰਾਂ ਦਾ ਤੁਸੀਂ ਆਪਦੇ ਕਬੂਤਰਾਂ 'ਚ ਜੋੜੇ ਦੇਖ ਕੇ ਲਾਉਣੇ ਸ਼ੁਰੂ ਕਰ ਦਿਓ ਵੀ ਇਹਦੇ ਅੱਠਵਾਂ, ਨੌਵਾਂ, 10ਵਾਂ ਕਿਵੇਂ ਆ, ਪਰ ਕਿਵੇਂ ਆ, ਪਰ ਕਿਵੇਂ ਆ, ਆਹ ਉੱਚਾ ਟਿਕ ਕੇ ਉੱਡਦਾ, ਕਿਵੇਂ ਉੱਡਦਾ, ਉਹ ਜੋੜੇ ਉਵੇਂ ਲਾਉਣੇ ਸ਼ੁਰੂ ਕਰ ਦਿਓ। ਉਹਦੀ ਉਡਾਨ ਦੇਖ ਕੇ ਜੋੜੇ ਨਾ ਲਾਓ ਵੀ ਇਹ ਉੱਚਾ ਉੱਡਦਾ ਸੀ, ਆਹ ਨੀਵਾਂ ਉੱਡਦਾ ਸੀ, ਇਹਨੂੰ ਲਾ ਦੇ। ਹੋ ਸਕਦਾ ਉਹਨਾਂ ਦੇ ਪਰ ਇੱਕੋ ਜਿਹੇ ਹੋਣ ਤੇ ਕੋਈ ਉਹਨਾਂ 'ਚ ਹੋਰ ਕੋਈ ਘਾਟ ਵਾਧ ਹੋਵੇ, ਉਹਨਾਂ ਦੇ ਪਰ ਦੇਖ ਕੇ ਜੋੜਾ ਲਾਓ ਵੀ ਇਹਦੇ ਪਰ ਕਿਹੋ ਜਿਹਾ, ਇਹਦੇ ਪਰ ਕਿਹੋ ਜਿਹਾ, ਆਹ ਜੋੜਾ ਇਹਦੇ ਨਾਲ ਹੀ ਸੈੱਟ ਬੈਠੂ। ਪੁਆਇੰਟ ਹੋਰ ਵੀ ਨੇ, ਪੰਜ ਕਲਾਂ ਸੰਪੂਰਨ ਆ ਹਰੇਕ ਚੀਜ਼, ਪੰਜ ਪੁਆਇੰਟ ਹੀ ਨੇ ਹਰੇਕ ਚੀਜ਼ ਦੇ ਵਿੱਚ। ਬੰਦਾ ਕੁਛ ਆ, ਚਾਹੇ ਕੁੱਕੜ ਆ, ਘੋੜਾ, ਘੋੜਿਆਂ ਦੀ ਓਰੀਜਨਲ ਬੰਦੇ ਦੀ ਇੰਟਰਵਿਊ ਸੁਣ ਲਿਓ, ਕੁੱਕੜਾਂ ਵਾਲੀ ਸੁਣ ਲਿਓ, ਉਹ ਵੀ ਤੁਹਾਨੂੰ ਦੱਸੂ ਵੀ ਪੰਜ ਤੇ ਹੀ ਚੱਲ ਪੈਂਦਾ, ਧੌਣ, ਲੱਤ, ਗੋਡਾ, ਸਾਰਾ ਕੁਛ ਪੰਜਾਂ ਤੇ ਹੀ ਗੱਲ ਮੁੱਕ ਜਾਂਦੀ ਆ ਕੇ, ਠੀਕ ਆ। ਤੇ ਉਦੋਂ ਬਾਅਦ ਕੀ ਆ ਜਾਂਦਾ ਬਾਈ ਵੀ ਚੱਲ ਹੋਰ ਵੀ ਚੀਜ਼ਾਂ ਬਹੁਤ ਨੇ, ਉਹ ਜਦੋਂ ਤੁਸੀਂ ਆਪਦਾ ਚੰਗੇ ਕਬੂਤਰ ਦਾ ਪਰ ਦੇਖ ਲਏ, ਉਹਦੀਆਂ ਹੋਰ ਨਿਸ਼ਾਨੀਆਂ ਤੁਹਾਨੂੰ ਆਪ ਹੀ ਲੱਭਣੀਆਂ ਆ ਜਾਣੀਆਂ। ਉਹਦੀਆਂ ਫਿਰ ਸਾਰੀਆਂ ਨਿਸ਼ਾਨੀਆਂ ਦੇਖੋ ਵੀ ਕੀ ਕੀ ਘਾਟ ਆ, ਕੀ ਕੀ ਵਾਧ ਆ, ਕੀ ਕੀ ਇਹਦੇ 'ਚ ਕੁਆਲਟੀਆਂ। ਫਿਰ ਤੁਹਾਨੂੰ ਜਦੋਂ ਉਹ ਪਤਾ ਲੱਗ ਗਿਆ, ਫਿਰ ਤੁਹਾਨੂੰ ਸਾਰਾ ਪਤਾ ਲੱਗ। ਫਿਰ ਉਹ ਬਾਈ ਨੇ, ਮਣੀ ਨੇ ਵੀ ਦੱਸਿਆ ਸੀ ਬੜਿਆ ਵੀ ਜਿਹੜਾ ਇਹਨਾਂ ਦਾ ਨੱਕ ਦਾ ਹੁੰਦਾ ਚੱਕਰ, ਵੀ ਨੱਕ ਦੇ ਵਿੱਚ ਜਿਹੜੇ ਆਹ ਨੱਕ ਦੇ ਉੱਤੇ ਬੁਲਬੁਲਾ ਜਿਹਾ ਹੁੰਦਾ ਜਿਹੜਾ ਸਾਹ ਲੈਣ ਵਾਲਾ, ਉਹ ਚੀਜ਼ ਉਹ ਬਾਈ ਗੁਰੁਤਾਕਰਸ਼ਣ ਵਾਲੀ ਚੀਜ਼ ਹੁੰਦੀ ਆ ਵੀ ਸਿਕਸ ਸੈਂਸ, ਜਿਵੇਂ ਆਪਾਂ ਕਹਿੰਦੇ ਸੁੰਘਣ ਸ਼ਕਤੀ ਕਹਿ ਦੋ ਜਾਂ ਕੋਈ ਕਿਵੇਂ ਸਮਝਾ ਸਕਦਾ ਹੁਣ ਤਾਂ ਮੈਂ ਤੁਹਾਨੂੰ ਵੀ ਜੋ ਕੁਛ ਵੀ ਆ ਉਹਦੇ 'ਚ ਆ। ਉਹ ਚੀਜ਼ ਮੈਗਨੈਟਿਕ ਸਿਸਟਮ ਬਾਈ ਮਣੀ ਨੇ ਦੱਸਿਆ, ਮੈਗਨੈਟ ਸਿਸਟਮ। ਮੈਂ ਹੁਣ ਆਪਦੇ ਹਿਸਾਬ ਨਾਲ ਸਮਝਾਊਂ, ਉਹ ਬਾਈ ਮਣੀ ਨੇ ਹੋਰ ਚੀਜ਼ਾਂ ਨਾਲ ਉਹਨੇ ਸਹੀ ਢੰਗ ਨਾਲ ਦੱਸਿਆ ਸੀ ਥੋੜ੍ਹਾ ਜਿਹਾ, ਮੈਂ ਥੋੜ੍ਹਾ ਜਿਹਾ ਠੇਸ ਜਿਹਾ ਸਿੱਧਾ ਜਿਹਾ ਚੱਲ ਜਾਂਦਾ ਵੀ ਮੈਗਨੈਟਿਕ ਸਿਸਟਮ ਹੁੰਦਾ ਉਹਦੇ ਵਿੱਚ, ਜਿਹਦਾ ਨੱਕ ਵੱਡਾ ਚਿੱਟਾ ਹੋਊਗਾ, ਖੁਸ਼ਕ ਹੋਊਗਾ, ਤੂੰ ਦੇਖ ਲਿਓ ਉਹ ਕਬੂਤਰ 'ਚ ਕੁਆਲਟੀਆਂ ਹੀ ਕੁਆਲਟੀਆਂ ਹੋਣਗੀਆਂ ਜ਼ਿਆਦਾਤਰ। ਚੰਗਾ ਕਬੂਤਰ ਜਿਹੜਾ ਤੁਹਾਡਾ ਘਰੇ ਉੜਦਾ ਹੋਊ, ਉਹਦੇ ਨੱਕ ਦਾ ਵੀ ਤੁਸੀਂ ਚੈੱਕ ਕਰ ਲਿਓ, ਖੁਸ਼ਕ ਹੋਊ, ਚਿੱਟਾ ਹੋਊ, ਵੱਡਾ ਹੋਊਗਾ। ਇਹ ਜਦੋਂ ਕਬੂਤਰ ਚੰਗਾ ਕਬੂਤਰ ਉੜਦਾ ਘਰੇ ਨਾ, ਜਾਂ ਕਿਸੇ ਦਾ ਕਬੂਤਰ ਆਪਾਂ ਦੇਖ ਲਿਆ ਉੜਦਾ ਜਿੱਤ ਗਿਆ ਹੋਰ ਆ, ਉਦੋਂ ਤੁਹਾਨੂੰ ਪਤਾ ਲੱਗ ਜਾਣਾ ਵੀ ਇਹ ਕਬੂਤਰ 'ਚ ਕੀ ਕੀ ਕੁਆਲਟੀਆਂ ਸੀ। ਫਿਰ ਤੁਸੀਂ ਪਕੜ ਕਰਨੀ ਸ਼ੁਰੂ ਕਰ ਦੇਣੀ। ਜਿਹਨੇ ਯਾਰ ਆਪਦੇ ਜੋੜੇ ਬਣਾਉਣੇ, ਜੋੜੇ ਲਾਉਣੇ, ਜਿਹਨੂੰ ਪਤਾ ਲੱਗ ਗਿਆ ਨਾ ਤਾਂ ਬਈ ਉਹਦੇ ਨਾਲ ਮੈਂ ਠੱਗੀ ਕਰ ਸਕਾਂ, ਸਿੱਧੀ ਜਿਹੀ ਗੱਲ ਆ, ਚਾਹੇ ਮੈਂ ਕਿੱਡੇ ਹੀ ਠੱਗਾਂ, ਚਾਹੇ ਮੈਂ ਕੁਛ ਆ ਯਾਰ, ਝੂਠ ਬੋਲਾਂ, ਕੁਛ ਕਰਾਂ, ਠੀਕ ਆ, ਕਿੱਡੇ ਹੀ ਗੱਪ ਮਾਰਾਂ, ਮੈਂ ਕੀ ਕਰ ਲੂੰ ਗੱਪ ਮਾਰ ਕੇ ਜਦੋਂ ਬੰਦਾ ਹੀ ਮੂਹਰੇ ਪਾਰਖੂਗਾ ਬਾਈ, ਠੀਕ ਆ। ਜਦੋਂ ਉਹਨੂੰ ਜੋੜੇ ਲਾਉਣ ਦੀ ਸਮਝ ਆ ਗਈ ਤੇ ਕਬੂਤਰ ਪਰਖਣ ਦੀ ਸਮਝ ਆ ਗਈ ਉਹਨੂੰ ਬਾਈ, ਉਹਨੂੰ ਕੋਈ ਕੁਛ ਨਹੀਂ ਕਰ ਸਕਦਾ। ਹੁਣ ਵਿੱਚ ਬੰਦੇ ਕੀ ਕਹਿੰਦਾ, ਸਾਡੇ ਨਾਲ ਫਲਾਨਾ ਬੰਦਾ ਠੱਗੀ ਲਾ ਗਿਆ। ਬਾਈ ਠੱਗੀ ਕੋਈ ਲਾਉਂਦਾ ਨਹੀਂ, ਆਪਾਂ ਲਵਾਉਣ ਜਾਂਦੇ ਆ, ਆਪਾਂ ਕਹਿੰਦੇ ਵੀ ਮੇਰੇ ਨਾਲ ਠੱਗੀ ਮਾਰ। ਹੁਣ ਸਿਸਟਮ ਤਾਂ ਇਹੋ ਜਿਹਾ ਵੀ ਜਾਨਵਰਾਂ ਦੇ ਵਿੱਚ ਕਾਹਦਾ ਉਹ ਆ, ਤੁਸੀਂ ਇਹ ਚੀਜ਼ ਸਿੱਖਣ ਦੀ ਕੋਸ਼ਿਸ਼ ਕਰੋ, ਜਾਨਵਰ ਬਣਾਉਣੇ, ਨਸਲ ਬਣਾਉਣੀ, ਜੋੜਾ ਲਾਉਣਾ, ਤੁਸੀਂ ਇਹ ਚੀਜ਼ ਸਿੱਖਣ ਦੀ ਕੋਸ਼ਿਸ਼ ਨਾ ਕਰੋ ਵੀ ਫਲਾਨੇ ਨਾਲ ਫਲਾਨਾ, ਫਲਾਨੇ ਨਾਲ ਧਮਕਾ, ਆਹ ਕਬੂਤਰ। ਬਾਈ ਜੇ ਤੁਹਾਨੂੰ ਅਗਲਾ ਰੰਗ ਹੀ ਉਹੋ ਜਿਹੇ ਦੇ ਗਿਆ ਫਿਰ ਕੀ ਕਰੋਗੇ? ਜਿਹਦੇ ਕੋਲ ਚੱਲ ਹੈਗੇ ਆ ਸਾਂਭੇ ਪੁਰਾਣੇ, ਉਹਨਾਂ ਕੋਲ ਵੀ ਗਾਹਾਂ ਦੀ ਗਾਹਾਂ 10-10 20-20 ਪੈਸੇ ਬਲੱਡ ਆਈ ਜਾਂਦਾ ਗਾਹਾਂ, 100 ਪੈਸੇ ਤਾਂ ਕਿਸੇ ਕੋਲ ਨਹੀਂ। 100 ਪੈਸੇ ਤਾਂ ਜਿਹੜਾ ਕਰਦਾ ਉਹਦੀ ਘੁੰਮਣੀ ਆ ਜਾਂਦੀ, 100 ਪੈਸੇ ਜਿਹੜਾ ਕਰਦਾ ਉਹਦੀ ਬਿਮਾਰੀ ਆ ਜਾਂਦੀ ਹੈ। ਪਿਓਰਟੀ ਜਿੰਨੇ ਨੇੜਿਓਂ ਕਰਾਂਗੇ ਬਿਮਾਰੀ ਤਾਂ ਆਊ। ਗੋਰੇ ਇਹ ਗੱਲ ਨੂੰ ਕਹਿੰਦੇ ਆ ਵੀ ਜਿੰਨਾ ਜੀਨ ਦੂਰੋਂ ਹੋਊਗਾ ਉਨਾ ਹੀ ਚੰਗਾ ਹੋਊਗਾ, ਜਿੰਨਾ ਨੇੜੇ ਹੋਊ ਜੀਨ ਉਨਾ ਹੀ ਬਿਮਾਰੀ ਹੋਊ। ਉਹਨਾਂ ਦਾ ਮਤਲਬ ਕੀ ਆ ਵੀ ਲਾਈਨ ਬਰੀਡ ਹੋਵੇ, ਇਨ ਬਰੀਡ ਨਾ ਹੋਵੇ। ਲਾਈਨ ਬਰੀਡ ਦਾ ਮਤਲਬ ਹੁੰਦਾ ਵੀ ਆਹ ਬਾਬੇ ਧੰਨੇ ਵਾਲਾ ਬਲੱਡ ਆ, ਆਹ ਵੀ ਬਾਬੇ ਧੰਨੇ ਵਾਲਾ ਬਲੱਡ ਆ, ਆਪਣੇ ਖੁੱਡੇ ਦੇ ਆ, ਇਕੱਠੇ ਨਾ ਲੱਗਣ। ਕਿਸੇ ਹੋਰ ਨੂੰ ਆਪਦਾ ਕਬੂਤਰ ਦੇ ਕੇ ਬਾਬੇ ਧੰਨੇ ਵਾਲਾ ਉਹ ਤੋਂ ਵੱਟੇ ਦੇ ਵਿੱਚ ਚਾਹੇ ਕਬੂਤਰੀ ਲਿਆਓ, ਚਾਹੇ ਆਪਦੇ ਕੋਲੋਂ ਕਬੂਤਰੀ ਦੇ ਕੇ ਬਾਬੇ ਧੰਨੇ ਵਾਲੇ ਬਲੱਡ ਦੀ ਉਹ ਤੋਂ ਬਾਬੇ ਧੰਨੇ ਵਾਲਾ ਕਬੂਤਰੀ ਲਿਆਓ, ਚਾਹੇ ਕਬੂਤਰ ਲਿਆਓ, ਉਹ ਲਾਈਨ ਬਰੀਡ ਕਰ ਲਓ ਵੀ ਇੱਕ ਨਸਲ ਦੇ ਹੋ ਜਾਣਗੇ, ਹੋਣਗੇ ਅੱਡੋ ਅੱਡ ਖੁੱਡਿਆਂ ਦੇ, ਫਿਰ ਬਿਮਾਰੀ ਵੀ ਨਹੀਂ ਪੈਂਦੀ ਤੇ ਕਬੂਤਰ ਵੀ ਇੰਨੇ ਜ਼ਿਆਦਾ ਸਟਰੋਂਗ ਬਣਨਗੇ, ਇੰਨੇ ਜ਼ਿਆਦਾ ਚੰਗੇ ਬਣਨਗੇ ਵੀ ਤੋੜ ਹੀ ਕੋਈ ਨਹੀਂ ਹੋਣਾ ਕਬੂਤਰਾਂ ਦਾ। ਉਹਦੇ ਵਿੱਚ ਵੀ ਤੁਹਾਨੂੰ ਦੇਖਣਾ ਪੈਣਾ ਵੀ ਹਾਂ ਇਹ ਬੰਦੇ ਕੋਲੇ ਵਾਕਈ ਇਹ ਕਬੂਤਰ ਹੈਗੇ ਆ, ਵਾਕਈ ਆਹ ਚੀਜ਼ ਹੈਗੀ ਹੈ, ਵਾਕਈ ਇਹ ਗੱਲ ਕਿਤੇ ਰੰਗ ਮਿਲਾ ਕੇ ਤਾਂ ਨਹੀਂ ਦੇਈ ਜਾਂਦਾ ਵੀ ਆਹ ਲਾਲ ਜੀਆਂ ਛਾਤੀਆਂ ਨੇ, ਆਹ ਚੁੱਟ ਜੇ ਸਿਰ ਤੇ ਨੇ, ਜਾਂ ਪੂਛਾਂ ਦੇ ਥੱਲੇ ਲੱਪਾ ਜਾਂ ਐਂ ਜੇ ਆਹ ਚੀਜ਼ ਆ। ਉਹ ਚੀਜ਼ ਦੇ ਵਿੱਚ ਵੀ ਦੇਖਣਾ ਪਊਗਾ।
ਨੱਕ ਦਾ ਇਹ ਚੀਜ਼ ਮੈਨੂੰ ਥੋੜ੍ਹੀ ਪਤਾ ਸੀ, ਇੰਨੀ ਨਹੀਂ ਪਤਾ ਸੀ, ਪਰ ਬਾਈ ਮਣੀ ਨੇ ਮੈਨੂੰ ਦੱਸਿਆ, ਵੀਡੀਓ ਦੇ ਵਿੱਚ ਵੀ ਦੱਸਿਆ ਵੀ ਇਹ ਮੈਗਨੈਟਿਕ ਸਿਸਟਮ ਹੁੰਦਾ। ਮੈਨੂੰ ਇੰਨਾ ਕੁ ਤਾਂ ਗਿਆਨ ਸੀਗਾ ਵੀ ਇਹ ਚਿੱਟਾ ਜਿਹਾ ਹੁੰਦਾ ਵੀ ਕਬੂਤਰ ਬਹੁਤ ਚੰਗੇ ਉੱਡੇ ਵੇ ਹੁੰਦੇ ਆ। ਮੈਂ ਬਾਜ਼ੀਆਂ ਤੇ ਵੀ ਦੇਖਿਆ ਵੀ ਆਪਦੇ ਕੋਲੇ ਵੀ ਆਪਾਂ ਜਦੋਂ ਦੇਖਦੇ ਹਾਂ ਵੀ ਆਪਣਾ ਕਬੂਤਰ ਆਹ ਬਾਹਲਾ ਚੰਗਾ ਉੱਡਦਾ ਘਰੇ ਗਰਮੀ ਦੇ ਵਿੱਚ, ਯਾਰ ਆਹ ਕਬੂਤਰ ਯਾਰ ਜਿੱਥੇ ਉੱਡਦਾ ਸਾਲਾ 2 ਦਿਨ ਛਤਰੀ ਤੇ ਬਹਾਇਆ ਘਰੇ ਆ ਗਿਆ ਵੀ ਬੱਚਾ ਬੜਾ ਸੁੱਚੇ ਪੈਰਾਂ ਦਾ। ਪਰ ਉਹ ਵੱਡੇ ਪਤਾ ਲੱਗਦਾ ਵੀ ਉਹਨਾਂ ਦੇ ਸੁੱਚੇ ਪੈਰ ਕਿਉਂ ਨੇ, ਉਹਨਾਂ ਦੀ ਕੁਆਲਿਟੀ ਕੀ ਆ, ਜਿਹੜਾ ਇਹ ਇੰਨੇ ਚੰਗੇ ਪੈਰਾਂ ਦੇ ਆ ਵੀ ਜਿੱਥੋਂ ਉੱਡਦੇ ਆ ਉੱਥੇ ਹੀ ਆ ਜਾਂਦੇ ਆ। ਉਹ ਮੈਗਨੈਟਿਕ ਸਿਸਟਮ ਹੀ ਹੁੰਦਾ ਉਹਨਾਂ ਦੇ, ਆਹ ਹੁੰਦਾ ਨੱਕ। ਇਹ ਇੱਕ ਬੰਦਾ ਪੰਜਾਬ ਦਾ ਕਬੂਤਰਬਾਜੀ ਨੇ ਉਹਨੇ ਦੱਸਿਆ ਸੀ, ਉਦੋਂ ਬਾਅਦ ਤਾਂ ਸ਼ਾਇਦ ਹੋਰ ਕੋਈ ਦੱਸਦੇ ਨਾ ਦੱਸਦੇ, ਉਹ ਗੱਲ ਬਾਅਦ ਦੀ ਆ। ਵੀ ਉਹਨੇ ਬੰਦੇ ਨੇ ਕਬੂਤਰ ਦੇ ਵਿੱਚ ਚੰਗੇ ਕਬੂਤਰ ਦੀਆਂ ਕੁਆਲਿਟੀਆਂ ਬਹੁਤ ਦੱਸੀਆਂ ਵੀ ਕਬੂਤਰ ਦੇ ਵਿੱਚ ਕੀ ਕੀ ਹੋਣਾ ਚਾਹੀਦਾ, ਚੰਗੇ ਦੇ ਵਿੱਚ, ਬੈਠੇ ਦੇ ਵਿੱਚ, ਪਰਾਂ 'ਚ ਕੀ ਦੇਖਣਾ ਚਾਹੀਦਾ ਆਪਾਂ ਨੂੰ। ਬਹੁਤ ਕੁਝ ਸਿੱਖਿਆ ਬਾਬੇ ਦੀ ਕਿਰਪਾ ਨਾਲ, ਹੋਰ ਵੀ ਬਹੁਤ ਕੁਝ ਸਿੱਖਾਂਗੇ।